ਮੁਰਦਾਬਾਦ, ਮੁਰਦਾਬਾਦ!
ਮੋਦੀ ਸਰਕਾਰ!
ਮੁਰਦਾਬਾਦ, ਮੁਰਦਾਬਾਦ!
ਭਾਜਪਾ ਸਰਕਾਰ!
ਮੁਰਦਾਬਾਦ, ਮੁਰਦਾਬਾਦ! ਕਿਸਾਨਾਂ ਦੀ ਕਾਤਲ ਸਰਕਾਰ! ਕਿਸਾਨਾਂ ਦੀ ਕਾਤਲ ਸਰਕਾਰ!
ਮੁਰਦਾਬਾਦ, ਮੁਰਦਾਬਾਦ!
ਬਲਾਤਕਾਰ ਕਰਨ ਵਾਲੀ ਸਰਕਾਰ!
ਮੁਰਦਾਬਾਦ, ਮੁਰਦਾਬਾਦ!
ਕਿਸਾਨਾਂ ਦੀ ਕਾਤਲ ਸਰਕਾਰ!
ਮੁਰਦਾਬਾਦ, ਮੁਰਦਾਬਾਦ!
ਬੀਜੇਪੀ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਬੀਜੇਪੀ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਹੋਈ ਆ ਮੋਦੀ ਜੀ ਵੀ ਕਿਸ ਤਰ੍ਹਾਂ ਇਹ ਮੁੱਕ ਜਾਵੇ ਕੰਮ। ਇਹਨਾਂ ਨੇ ਕੋਰਟਾਂ ਤੱਕ ਕਬਜ਼ੇ ਕੀਤੇ ਹੋਏ ਨੇ ਤੇ ਕੋਰਟਾਂ ਵਿੱਚ ਵੀ ਜਿਹੜੇ ਜੱਜ ਨੇ ਉਹ ਵੀ ਡਰਦੇ ਆ ਵੀ ਕਿਉਂਕਿ ਕਿਤੇ ਸਾਨੂੰ ਹੀ ਨਾ ਖਤਮ ਕਰ ਦੇਣ। ਇਸ ਕਰਕੇ ਸਾਰਾ ਕੁਝ ਜਿਹੜਾ ਹੈ ਖਤਮ ਹੋਣ ਦੇ ਕੰਢੇ ਤੇ ਹੋਇਆ ਹੋਇਆ ਹੈ। ਤੇ ਇਹ ਮੈਂ ਚਾਹੁੰਦਾ ਹਾਂ ਕਿਉਂਕਿ ਇਹ ਜਿਹੜਾ ਦੇਸ਼ ਆ, ਇਹ ਸਾਰਿਆਂ ਦਾ ਸਾਂਝਾ ਦੇਸ਼ ਆ। ਸਭੇ ਸਾਂਝੀਵਾਲ ਸਦਾਇ, ਕੋਈ ਨਾ ਕਿਸੇ ਬਾਹਰਾ ਜੀਓ। ਗੁਰੂ ਨਾਨਕ ਦਾ ਨਗਰ ਆ ਇਹ ਤੇ ਗੁਰੂ ਨਾਨਕ ਦੇ ਨਗਰ ਵਿੱਚ ਇਹ ਗੱਲ ਜਿਹੜੀ ਆ।